ਮੈਂ ਨਵਦੀਪ ਸਿੰਘ, ਅ, ਡਿਸ- ਜ਼ਿਲ੍ਹਾ ਮਾਲ ਅਫਸਰ ਪਟਿਆਲਾ। ਪਟਿਆਲਾ ਜ਼ਿਲ੍ਹਾ ਦੇ ਵਸਨੀਕਾਂ ਅਤੇ ਆਮ ਜਨਤਾ ਨੂੰ ਇਹ ਸੂਚਿਤ ਕੀਤਾ ਜਾਂਦਾ ਹੈ ਕਿ ਜਿਹੜੀਆਂ ਆਪਣੀਆਂ ਆਨਲਾਈਨ ਸਰਵਿਸਿਜ਼ ਹੈਗੀਆਂ, ਜੋ ਸਰਕਾਰ ਪੱਧਰ ਤੇ ਸ਼ੁਰੂ ਕੀਤੀਆਂ ਗਈਆਂ ਹੈ, ਜਿਹੜੀਆਂ ਕਿ WhatsApp ਤੇ ਜਮ੍ਹਾਂਬੰਦੀ ਪ੍ਰਾਪਤ ਕਰਨਾ, ਇੰਤਕਾਲ ਕਰਾਉਣਾ, ਰਪਟ ਐਂਟਰੀ ਕਰਾਉਣੀ ਅਤੇ ਫਰਦ ਬਦਰ ਜ਼ਮੀਨਾਂ ਰਿਕਾਰਡ ਵਿੱਚ ਸੁਧਾਰ ਲਈ, ਇਹ ਸਾਰੀਆਂ ਆਨਲਾਈਨ ਸੇਵਾਵਾਂ ਅ, ਆਮ ਜਨਤਾ ਇੱਥੋਂ ਪ੍ਰਾਪਤ ਕਰ ਸਕਦੀ ਹੈ ਅਤੇ ਜੋ ਵੀ ਕੁਛ ਅਪਲਾਈ ਕਰਨਾ ਹੈ, ਉਹ ਸਾਰਾ ਕੁਛ ਆਨਲਾਈਨ ਹੋ ਜਾਂਦਾ ਹੈ। ਹੁਣ ਕਿਸੇ ਨੂੰ ਵੀ ਜੇ ਕੋਈ ਕਿਸੇ ਨੇ ਫਰਦ ਕਰਾਉਣੀ ਹੈ ਤਾਂ ਉਹਨੂੰ ਫਰਦ ਕੇਂਦਰ ਵੀ ਜਾਣ ਦੀ ਜ਼ਰੂਰਤ ਨਹੀਂ ਪੈਣੀ। ਉਹ ਆਪਣੇ ਹੀ ਉੱਥੋਂ ਸਿਸਟਮ ਤੋਂ ਆਨਲਾਈਨ ਕਿਊ ਆਰ ਕੋਡ 'ਤੇ ਨਿਰਧਾਰਿਤ ਸਰਕਾਰੀ ਫੀਸ ਭਰ ਕੇ ਪ੍ਰਾਪਤ ਕਰ ਸਕਦਾ ਹੈ, ਜੋ ਕਿ ਹਰ ਥਾਂ 'ਤੇ ਵੈਲਿਡ ਹੋਏਗੀ, ਚਾਹੇ ਉਹ ਆਪਣੀ ਰਜਿਸਟਰੀ ਕਰਾਉਣ ਲਈ ਜਾਂ ਕਿਤੇ ਵੀ ਹੋਰ ਉਹ ਵਰਤਣਾ ਚਾਹੁੰਦੇ ਹਨ, ਬੈਂਕ 'ਚ ਜਾਂ ਕਿਤੇ ਵੀ, ਤਾਂ ਉਹ ਵਰਤ ਸਕਦੇ ਹਨ। ਇਸ ਦੇ ਨਾਲ ਹੀ ਜਿਹੜੀ ਆਨਲਾਈਨ ਜਮ੍ਹਾਂਬੰਦੀ ਦੀਆਂ ਕਾਪੀਆਂ ਹੈਗੀਆਂ, ਇਹ ਵੀ ਈਜ਼ੀ ਜਮ੍ਹਾਂਬੰਦੀ ਪੋਰਟਲ 'ਤੇ ਜਾ ਕੇ ਆਪ ਤੁਸੀਂ ਲੋਕ ਅਪਲਾਈ ਕਰ ਸਕਦੇ ਹੋ, ਅਪਲਾਈ ਕਰਕੇ ਉਹ ਪ੍ਰਾਪਤ ਕਰ ਸਕਦੇ ਹੋ। ਇਸ ਦੇ ਨਾਲ ਜਿਹੜੀਆਂ ਆਪਣੀਆਂ ਤੁਹਾਡੀਆਂ ਰਪਟਾਂ ਦੀਆਂ ਐਂਟਰੀਆਂ ਹੈਗੀਆਂ, ਉਹਨਾਂ ਨੂੰ ਵੀ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਅਤੇ ਉਹ ਆਪਣੇ ਆਪ ਹੀ ਰਪਟ ਜਿਹੜੀ ਹੈ ਤੁਹਾਡੇ ਮਾਲ ਰਿਕਾਰਡ ਵਿੱਚ ਉਹਦਾ ਇੰਦਰਾਜ ਹੋ ਜਾਏਗਾ। ਇਸ ਤੋਂ ਇਲਾਵਾ ਜਿਹੜੀਆਂ ਆਪਣੀਆਂ ਅ, ਇੰਤਕਾਲਾਂ ਵਾਸਤੇ ਆਨਲਾਈਨ ਐਪਲੀਕੇਸ਼ਨ ਤੁਸੀਂ ਅਪਲਾਈ ਕਰ ਸਕਦੇ ਹੋ ਅਤੇ ਉਸ ਦੇ ਨਾਲ ਜਿਹੜੇ ਵੀ ਦਸਤਾਵੇਜ਼ ਲੋੜੀਂਦਾ ਹਨ, ਉਹ ਨਾਲ ਸਕੈਨ ਕਰਕੇ ਅਪਲੋਡ ਕਰ ਸਕਦੇ ਹੋ। ਉਹ ਆਪਣੇ ਆਪ ਹੀ ਜਿਹੜੇ ਰੈਵਨਿਊ ਆਫਿਸਰਸ ਹੈਗੇ ਆ, ਪਟਵਾਰੀ, ਕਾਨੂੰਗੋ, ਤਹਿਸੀਲਦਾਰ, ਉਹਨਾਂ ਦੇ ਪੱਧਰ 'ਤੇ ਉਸ ਸੰਬੰਧੀ ਜਿਹੜਾ ਹੈ ਫੈਸਲਾ ਔਨ ਮੈਰਿਟ ਹੋ ਜਾਇਆ ਕਰੇਗਾ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸਣਾ ਅ, ਚਾਹੁੰਦੇ ਹਾਂ ਕਿ ਜਿਹੜੀ ਵੀ ਇਹ ਹੈ, ਇਹ ਸਰਕਾਰ ਨੇ ਸਰਵਿਸਿਜ਼ ਤੁਹਾਡੀ ਸਹੂਲਤ ਲਈ, ਕਰਪਸ਼ਨ ਦੀ ਰੋਕਥਾਮ ਲਈ ਅਤੇ ਇਸ ਨੂੰ ਸੁਖਾਲਾ ਬਣਾਉਣ ਲਈ ਇਹ ਜਿਹੜਾ ਆਨਲਾਈਨ ਸਿਸਟਮ ਹੈ, ਇਹ ਇਸ ਦਾ ਸ਼ੁਰੂਆਤ ਕੀਤੀ ਹੈ ਅਤੇ ਇਹ ਹੁਣ ਸਾਰੇ ਹੀ ਪੰਜਾਬ ਵਿੱਚ ਇਸ ਦਾ ਕੰਮ ਜਿਹੜਾ ਹੈ ਉਹ ਨਿਰਵਿਘਨ ਚੱਲ ਰਿਹਾ ਹੈ ਅਤੇ ਇਸ ਦੇ ਨਾਲ ਸਾਰਿਆਂ ਦਾ ਕੰਮ ਸੁਖਾਲਾ ਹੋ ਗਿਆ ਹੈ ਅਤੇ ਇਸ ਦੇ ਨਾਲ ਹੀ ਇਸ ਦਾ ਸਮਾਂ ਜਿਹੜਾ ਖਰਾਬ ਹੁੰਦਾ ਸੀ ਲੋਕਾਂ ਦਾ ਜਾਂ ਖੱਜਲ ਖੁਆਰੀ ਹੁੰਦੀ ਸੀ, ਉਸ ਤੋਂ ਵੀ ਬਚਿਆ ਜਾ ਰਿਹਾ ਹੈ। ਇਸ ਈਜ਼ੀ ਜਮ੍ਹਾਂਬੰਦੀ ਦੇ ਨਾਲ ਇਹਨਾਂ ਛੇ ਸਰਵਿਸਿਜ਼ ਤੋਂ ਇਲਾਵਾ ਈਜ਼ੀ ਰਜਿਸਟ੍ਰੇਸ਼ਨ ਜਿਹੜੀ ਹੈਗਾ, ਉਸ ਦਾ ਵੀ ਅ, ਆਗਾਜ਼ ਹੋ ਚੁੱਕਾ ਹੈ ਅਤੇ ਜ਼ਿਲ੍ਹਾ ਪਟਿਆਲਾ ਵਿੱਚ ਇਸ ਚੀਜ਼ ਨੂੰ ਜੇ ਆਪਾਂ ਦੇਖੀਏ ਤਾਂ ਕੋਈ ਵੀ ਅ, ਜਿਹੜਾ ਹੈ ਸੇਲ ਡੀਡ ਕਰਾਉਣਾ ਚਾਹੁੰਦਾ ਹੈ, ਉਹ ਆਪਣਾ ਆਨਲਾਈਨ ਅਪਲਾਈ ਕਰ ਸਕਦੇ ਹਨ। ਜੇ ਉਹ ਬਾ- ਅ, ਬਾਹਰ ਦੀ ਬਜਾਏ ਅੰਦਰ ਇੱਕ ਐਡਵੋਕੇਟ ਜੋ ਡਰਾਫਟ ਕਰ ਸਕਦਾ ਹੈ, ਉਸ ਦੀ ਅਤੇ ਆਪਰੇਟਰ ਦੀ ਵੀ ਸਹੂਲਤ ਦਿੱਤੀ ਗਈ ਹੈ। ਜੋ ਵੀ ਸਰਕਾਰੀ ਨਿਰਧਾਰਤ ਫੀਸ ਦੇ ਮੁਤਾਬਕ ਉਹ ਜਿਹੜੀ ਹੈ ਸੇਲ ਡੀਡ ਉਹਨਾਂ ਦੀ ਲਿਖੀ ਜਾ ਸਕਦੀ ਹੈ ਅਤੇ ਉਸ ਨੂੰ ਸਬ ਰਜਿਸਟਰਾਰ ਕੋ ਆਨਲਾਈਨ ਹੀ ਪੇਸ਼ ਕੀਤਾ ਜਾ ਸਕਦਾ ਹੈ ਔਰ ਉਸ ਦੇ ਅਠਤਾਲੀ ਘੰਟੇ ਦੇ ਪ੍ਰੀ ਅਪਰੂਵਲ ਤੋਂ ਬਾਅਦ ਨਾਲ ਦੀ ਨਾਲ ਉਸ ਦੀ ਜਿਹੜੀ ਹੈ ਸੇਲ ਡੀਡ ਦੀ ਜਿਹੜੀ ਰਜਿਸਟਰੀ ਹੈ, ਉਹ ਹੋ ਸਕਦੀ ਹੈ। ਇਸ ਕਰਕੇ ਸਾਰੀ ਅ, ਨੂੰ ਬੇਨਤੀ ਹੈ ਕਿ ਇਹਨਾਂ ਜਿਹੜੀਆਂ ਆਨਲਾਈਨ ਸਰਵਿਸਿਜ਼ ਦਾ ਜਿਹੜਾ ਹੈ ਲਾਭ ਉਠਾਇਆ ਜਾਵੇ ਅਤੇ ਆਪਣੇ ਅ, ਤੁਸੀਂ ਆਪ ਵੀ ਇਸ ਨਾਲ ਸੁਖਾਲੇ ਹੋ ਜਾਓਗੇ ਅਤੇ ਨਾਲੇ ਹੀ ਤੁਹਾਡੀ ਜਿਹੜੀ ਖੱਜਲ ਖੁਆਰੀ ਹੈ ਤੇ ਜਿਹੜੀ ਇਹ ਕਰਪਸ਼ਨ ਦੀ ਇੱਕ ਲੱਗੀ ਹੋਈ ਸੀ, ਸਿਉਂਕ ਲੱਗੀ ਹੋਈ ਸੀਗੀ, ਉਸ ਤੋਂ ਵੀ ਬਚਿਆ ਜਾ ਸਕਦਾ ਹੈ। ਜੀ, ਧੰਨਵਾਦ ਸਰ।